ਵਾਜਾ ਵਾਲੇ ਪਾਤਸ਼ਾਹ ਦੇ ਚਰਨਾਂ 'ਚ ਸੀਸ ਝੁਕੇ।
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 ਸਾਰੇ ਸੰਸਾਰ ਨਾਲੋਂ, ਹਾਂ, ਸਾਰੇ ਸੰਸਾਰ ਨਾਲੋਂ ਉੱਚੀ ਬੜੀ ਸ਼ਾਨ ਹੈ। ਸਾਰੇ ਸੰਸਾਰ ਨਾਲੋਂ ਉੱਚੀ ਬੜੀ ਸ਼ਾਨ ਹੈ। ਰਾਜਿਆਂ ਦੇ ਮਹਾਰਾਜੇ ਸੋਢੀ ਦਸ਼ਮੇਸ਼ ਪਿਤਾ।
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 ਤੇਰੇ ਉਪਕਾਰ ਇਸ, ਹਾਂ, ਤੇਰੇ ਉਪਕਾਰ ਇਸ ਜਗ ਤੇ ਮਹਾਨ ਹੈ। ਤੇਰੇ ਉਪਕਾਰ ਇਸ ਜਗ ਤੇ ਮਹਾਨ ਹੈ।
ਰੱਖੇ ਸੀ ਬਵੰਜਾ ਕਵੀ ਵਿੱਚ ਦਰਬਾਰ ਤੁਸੀਂ।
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 ਉਹਨਾਂ ਦੀਆਂ ਝੋਲੀਆਂ 'ਚ, ਹਾਂ, ਉਹਨਾਂ ਦੀਆਂ ਝੋਲੀਆਂ 'ਚ ਪਾਇਆ ਸਨਮਾਨ ਹੈ। ਉਹਨਾਂ ਦੀਆਂ ਝੋਲੀਆਂ 'ਚ ਪਾਇਆ ਸਨਮਾਨ ਹੈ। ਸਾਜਿਆ ਨਿਆਰਾ ਪੰਥ ਕੇਸਗੜ੍ਹ ਸਾਹਿਬ ਉੱਤੇ।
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 ਮੁਰਦਿਆਂ ਰੂਹਾਂ ਵਿੱਚ, ਹਾਂ, ਮੁਰਦਿਆਂ ਰੂਹਾਂ ਵਿੱਚ ਪਾ ਦਿੱਤੀ ਜਾਨ ਹੈ। ਮੁਰਦਿਆਂ ਰੂਹਾਂ ਵਿੱਚ ਪਾ ਦਿੱਤੀ ਜਾਨ ਹੈ।
ਦਿੱਤੇ ਨੇ ਦੀਦਾਰ ਤੁਸੀਂ ਜਿਸ ਨੇ ਵੀ ਯਾਦ ਕੀਤਾ।
ਦਿੱਤੇ ਨੇ ਦੀਦਾਰ ਤੁਸੀਂ ਜਿਸ ਨੇ ਵੀ ਯਾਦ ਕੀਤਾ।
ਦਿੱਤੇ ਨੇ ਦੀਦਾਰ ਤੁਸੀਂ ਜਿਸ ਨੇ ਵੀ ਯਾਦ ਕੀਤਾ।
ਦਿੱਤੇ ਨੇ ਦੀਦਾਰ ਤੁਸੀਂ ਜਿਸ ਨੇ ਵੀ ਯਾਦ ਕੀਤਾ।
ਸੱਚੇ ਮਨੋਂ ਜੀ ਨੇ ਤੁਹਾਡਾ, ਸੱਚੇ ਮਨੋਂ ਜੀ ਨੇ ਤੁਹਾਡਾ ਕਰਿਆ ਧਿਆਨ ਹੈ। ਸੱਚੇ ਮਨੋਂ ਜੀ ਨੇ ਤੁਹਾਡਾ ਕਰਿਆ ਧਿਆਨ ਹੈ। ਵੱਡੀ ਵਡਿਆਈ ਤੁਹਾਡੀ ਸੰਧੂ ਰਾਜਵੀਰ ਕਹਿੰਦੇ।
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 ਕਰੇ ਕੀ ਵਡਾਲਾ ਮਹਿਮਾ, ਕਰੇ ਕੀ ਵਡਾਲਾ ਮਹਿਮਾ ਤੁਸਾਂ ਦੀ ਬਿਆਨ ਹੈ। ਕਰੇ ਕੀ ਵਡਾਲਾ ਮਹਿਮਾ ਤੁਸਾਂ ਦੀ ਬਿਆਨ ਹੈ। ਕਰੇ ਕੀ ਵਡਾਲਾ ਮਹਿਮਾ ਤੁਸਾਂ ਦੀ ਬਿਆਨ ਹੈ।
ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਮੁਕੱਦਸ ਹਜ਼ੂਰੀ ਦੇ ਵਿੱਚ ਸਤਿਗੁਰਾਂ ਦੇ ਚਰਨ ਕਮਲ ਪਰਸਰੀ ਖਾਲਸਾ ਰੂਪ ਸੰਗਤ ਜੀਓ, ਆਪਾਂ ਜਿਹੜਾ ਸੱਤ ਦਿਨਾਂ ਦਾ ਸਿੱਖਾਂ ਦੇ ਦਸਵੇਂ ਪੀਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਉਹਨਾਂ ਦੇ ਪਰਿਵਾਰ ਦਾ, ਸਿੰਘਾਂ ਦਾ ਸ਼ਹੀਦੀ ਕਾਰਵਾਂ, ਸਿੱਖ ਇਤਿਹਾਸ ਦੀ ਉਹ ਸ਼ਹੀਦੀ ਯਾਦ ਨੂੰ ਸਮਰਪਿਤ ਪ੍ਰੋਗਰਾਮਾਂ ਦੇ ਵਿੱਚ ਸ਼ਿਰਕਤ ਕੀਤੀ ਹੈ। ਮੈਂ ਆਪਣਾ ਮਜਮੂਨ ਕਹਿਣ ਤੋਂ ਪਹਿਲਾਂ ਦੋ ਕੁ ਗੱਲਾਂ ਸਿੱਖ ਇਤਿਹਾਸ ਦੇ ਵਿੱਚੋਂ, ਉਸ ਤੋਂ ਬਾਅਦ ਚਮਕੌਰ ਗੜ੍ਹੀ ਦਾ ਸਾਕਾ ਗੁਰੂ ਜੀ ਦੀ ਕਿਰਪਾ ਸਦਕਾ ਤੁਹਾਡੇ ਨਾਲ ਸਾਂਝਾ ਕਰਨਾ ਹੈ। ਦਿੱਤੇ ਹੋਏ ਸਮੇਂ ਦੇ ਵਿੱਚ ਰਹਿ ਕੇ ਜਿੰਨਾ ਕੁਝ ਅਸੀਂ ਸੰਸਾਰੀ ਜੀਵ ਬੜੇ ਪ੍ਰਪੰਚ ਕਰਕੇ ਬਣਾਉਂਦੇ ਆ, ਇਹਨਾਂ ਸੱਤਾਂ ਦਿਨਾਂ ਦੇ ਵਿੱਚ ਉਹ ਸਾਰਾ ਕੁਝ ਜਿਹਨੂੰ ਬਣਾਉਣ ਲੱਗਿਆ ਮਨੁੱਖ ਦਾ ਤਾਣ ਲੱਗ ਜਾਂਦਾ ਏ, ਤਾਂ ਉਮਰ ਉਹਦੀ ਲੰਘ ਜਾਂਦੀ ਹੈ। ਉਹ ਬਾਜਾਂ ਵਾਲੇ ਪ੍ਰੀਤਮ ਨੇ, ਉਸ ਚੋਜੀ ਨੇ, ਸਿੱਖਾਂ ਦੇ ਦਸਵੇਂ ਪੀਰ ਨੇ ਉਹ ਸਾਰਾ ਸਾਜੋ ਸਮਾਨ ਸੱਤ ਦਿਨਾਂ ਦੇ ਵਿੱਚ ਆ ਖਾਲਸਾ ਪੰਥ ਤੋਂ ਨਿਸ਼ਾਵਰ ਕਰ ਦਿੱਤਾ ਸੀ। ਐਸਾ ਇਤਿਹਾਸ ਹੈ। ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਅਸੀਸ ਲਈ ਇਤਿਹਾਸ ਕਹਿਣ ਤੋਂ ਪਹਿਲਾਂ ਬੜੇ ਪਿਆਰ ਨਾਲ ਗੁਰੂ ਬਾਜਾਂ ਵਾਲੇ ਦਾ ਬਖਸ਼ਿਆ ਫਤਿਹ ਦਾ ਜੈਕਾਰਾ ਉਹ ਬੋਲਾ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੇ ਪੋਹ ਦੇ ਰਾਤ ਦਾ ਸਮਾਂ ਹੈ ਜਦੋਂ ਬਾਜਾਂ ਵਾਲੇ ਗੁਰੂ ਨੇ ਅਨੰਦਪੁਰੀ ਛੱਡੀ ਹੈ। ਸੱਤ ਪੋਹ ਨੂੰ ਸਵੇਰੇ ਸ਼ਾਹੀ ਟਿੱਬੀ ਤੇ ਜੰਗ ਹੋਇਆ, ਜਿਹਦੀ ਕਮਾਨ ਬਾਬਾ ਅਜੀਤ ਸਿੰਘ ਤੇ ਭਾਈ ਮਨੀ ਸਿੰਘ ਦੇ ਸੁਪੁੱਤਰ ਉਦੇ ਸਿੰਘ ਕੋਲ ਹੈ। ਸਤਿਗੁਰਾਂ ਨੇ ਉੱਥੇ ਆਸਾ ਦੀ ਵਾਰ ਦਾ ਕੀਰਤਨ ਸਰਸਾ ਦੇ ਕੰਢੇ ਦੇ ਉੱਪਰ ਹੋਇਆ ਹੈ। ਇਹ ਸੱਤ ਪੋਹ ਦੀ ਸਵੇਰ ਹੈ। ਸੱਤ ਪੋਹ ਦੀ ਸ਼ਾਮ ਸਤਿਗੁਰਾਂ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਹੈ। ਸਤਿਗੁਰੂ ਬਾਜਾਂ ਵਾਲੇ ਕੋਟਲਾ ਨਿਹੰਗ ਖਾਨ ਦੀ ਹਵੇਲੀ 'ਚ ਸਾਰਾ ਦਿਨ ਕੱਟਿਆ। ਭਾਈ ਬਚਿੱਤਰ ਸਿੰਘ ਦੀ ਸ਼ਹਾਦਤ ਉਸ ਹਵੇਲੀ ਦੇ ਵਿੱਚ ਹੁੰਦੀ ਹੈ। ਬਾਬਾ ਅਜੀਤ ਸਿੰਘ ਇਹਨਾਂ ਦੀ ਡਿਊਟੀ ਲੱਗੀ ਸੀ ਕਿ ਸਾਰਾ ਜਿਹੜਾ ਵਹੀਰ ਹੈ ਉਹਨੂੰ ਸਰਸਾ ਨਦੀ ਪਾਰ ਕਰਾਉਣੀ ਹੈ। ਸੱਚੇ ਪਾਤਸ਼ਾਹ, ਮੈਂ ਬੜੇ ਨੁਕਤੇ ਨਾਲ ਸੰਕੋਚ ਕੇ ਇਤਿਹਾਸ ਬਿਆਨੀ ਕਰਦਿਆਂ ਸਮੇਂ ਦੇ ਵਿੱਚ ਰਹਿ ਕੇ ਸੱਤ ਪੋਹ ਦੀ ਸ਼ਾਮ ਨੂੰ ਚਮਕੌਰ ਗੜ੍ਹੀ, ਜਿਹੜੀ ਬੁੱਧੀ ਰਾਵਤ ਚੌਧਰੀ ਦੀ ਕੱਚੀ ਗੜ੍ਹੀ ਸੀ, ਉੱਥੇ ਟਿਕਾਣਾ ਕਰਦੇ ਨੇ। ਸਤਿਗੁਰਾਂ ਦਾ ਪਰਿਵਾਰ, ਛੋਟੇ ਸਾਹਿਬਜ਼ਾਦੇ ਮਾਤਾ ਜੀ ਉਸੇ ਰਾਤ ਨੂੰ ਕੁੰਮੇ ਮਾਸ਼ਕੀ ਦੀ ਜਗ੍ਹਾ ਦੇ ਉੱਪਰ ਜਾਂਦੇ ਨੇ। ਇਤਿਹਾਸ ਮੈਂ ਵੱਡਿਆਂ ਸਾਹਿਬਜ਼ਾਦਿਆਂ ਦੇ ਉੱਪਰ ਆਪਣਾ ਕੇਂਦਰਿਤ ਰੱਖਣਾ ਹੈ। ਚਮਕੌਰ ਦੀ ਗੜ੍ਹੀ ਦੇ ਵਿੱਚ ਘੇਰਾ ਪੈਂਦਾ ਹੈ।
ਅੱਠ ਪੋਹ ਦੀ ਸਵੇਰ ਸੂਰਜ ਦੀ ਟਿੱਕੀ ਨਿਕਲਦੀ ਹੈ, ਦਸ ਲੱਖ ਦਾ ਘੇਰਾ ਹੈ। ਔਰ ਕਈ ਵਿਦਵਾਨਾਂ ਨੇ ਇਹਦੇ ਉੱਤੇ ਕਿੰਤੂ ਪਰੰਤੂ ਵੀ ਕੀਤਾ ਕਿ ਗਿਣਤੀ ਇੰਨੀ ਹੋ ਨਹੀਂ ਸਕਦੀ, ਉਸ ਵੇਲੇ ਇੰਨੀ ਸੈਨਾ ਕਿਸੇ ਰਾਜੇ ਕੋਲ ਨਹੀਂ ਹੈ। ਪਰ ਦਲੀਲ ਦੇ ਨਾਲ ਜੇਕਰ ਆਪਾਂ ਨੰਬਰਾਂ ਦੇ ਵਿੱਚ ਗਿਣਤੀ 'ਚ ਨਾ ਵੀ ਜਾਈਏ, ਦਸ ਲੱਖ ਦਾ ਭਾਵ ਬਹੁਤ ਵੱਡਾ ਘੇਰਾ ਸੀ। ਉਹਦੇ ਵਿੱਚ ਪਹਾੜੀ ਰਾਜਿਆਂ ਦੀਆਂ ਫੌਜਾਂ ਨੇ, ਵਜ਼ੀਰ ਖਾਨ ਦੀ ਫੌਜ ਹੈ, ਦਿੱਲੀ ਤੋਂ ਔਰੰਗਜ਼ੇਬ ਦੀ ਸ਼ਾਹੀ ਫੌਜ ਆ ਚੁੱਕੀ ਹੈ। ਦਸ ਲੱਖ ਦਾ ਘੇਰਾ ਪਿਆ। ਦੋ ਜਿਹੜੇ ਜਥੇ ਸੀ ਸਤਿਗੁਰਾਂ ਨੇ ਜੰਗ ਦੇ ਮੈਦਾਨ ਦੇ ਵਿੱਚ ਘਲਾਏ ਨੇ, ਪਰ ਇਸ ਦਸ ਲੱਖ ਦੇ ਘੇਰੇ ਦੀ ਇੰਨੀ ਜੁਰਤ ਨਹੀਂ ਪਈ ਕਿ ਉਹ ਗੜ੍ਹੀ ਦਾ ਦਰਵਾਜ਼ਾ ਤੋੜ ਕੇ ਅੰਦਰ ਦਾਖਲ ਹੋ ਜਾਣ। ਸਾਨੂੰ ਚੇਤਾ ਰੱਖਣਾ ਪਵੇਗਾ, ਜਿਹੜੀ ਬਾਜਾਂ ਵਾਲੇ ਦੀ ਇਹ ਲੜਾਈ ਹੈ, ਇਹ ਹੈ ਕਾਹਦੀ? ਸਤਿਗੁਰੂ ਬਾਜਾਂ ਵਾਲੇ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ, ਲੜਾਈ ਚੀਜ਼ ਕਾਹਦੇ ਵਾਸਤੇ ਲੜਨੀ ਪੈ ਗਈ? ਦੋ ਗੱਲਾਂ ਨੇ। ਸਭ ਤੋਂ ਪਹਿਲਾਂ ਜਿਹੜਾ ਮਨੁੱਖ ਪੈਦਾ ਹੋਇਆ ਹੈ, ਉਹਨੂੰ ਇੱਥੇ ਜਿਉਣ ਦੀ ਔਰ ਆਪਣੇ ਧਰਮ ਦਾ ਅਕੀਦਾ ਪੂਰਾ ਕਰਨ ਦੀ ਇਜਾਜ਼ਤ ਹੋਣੀ ਚਾਹੀਦੀ ਹੈ। ਤੁਮਕੋ ਤੁਮਾਰਾ ਖੂਬ ਔਰ ਹਮਕੋ ਹਮਾਰਾ ਖੂਬ। ਕਿਸੇ ਦੇ ਉੱਪਰ ਤੁਸੀਂ ਧੱਕੇ ਜੋਰੀ ਦੇ ਨਾਲ ਆਪਣਾ ਈਮਾਨ, ਆਪਣਾ ਧਰਮ ਥੋਪ ਨਹੀਂ ਸਕਦੇ। ਸਤਿਗੁਰਾਂ ਨੇ ਆਪਣਾ ਪਿਤਾ ਵਾਰਿਆ ਇਸੇ ਗੱਲ ਦੇ ਕਰਕੇ। ਔਰ ਦੂਸਰੀ ਗੱਲ, ਬਾਹਰ ਪਰਾਇਆ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਤਾਂ ਜੀਉ ਸਰੀਰੋ ਲੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਅਨੰਦਪੁਰ ਦੀ ਧਰਤੀ ਪੈਸੇ ਦੇ ਕੇ ਉਹ ਜਗ੍ਹਾ ਖਰੀਦ ਕੇ ਉੱਥੇ ਉਹ ਨਗਰ ਵਸਾਇਆ ਹੈ। ਸਾਡੀ ਜਿਹੜੀ ਲੜਾਈ ਹੈ ਇਹ ਹੋਂਦ ਦੀ ਹੈ, ਧੌਣ ਉੱਚੀ ਕਰਕੇ ਜਿਉਣਾ। ਦੂਜਾ ਕਾਰਨ ਇਹ ਸੀ ਸਤਿਗੁਰਾਂ ਨੇ ਅਨੰਦਪੁਰ ਸਾਹਿਬ ਤਾਂ ਛੱਡਿਆ। ਸੋ ਰਹੋ ਵਿਚਾਰ, ਦਸ ਲੱਖ ਦਾ ਘੇਰਾ ਪਿਆ ਔਰ ਕਿਸੇ ਨੇ ਹਿਮਾਕਤ ਨਹੀਂ ਕੀਤੀ। ਜਿਹੜੇ ਸਹੁੰਆਂ ਖਾ ਕੇ ਆਏ ਸੀ ਔਰੰਗਜ਼ੇਬ ਦੇ ਕੋਲ ਕਿ ਸਿੱਖਾਂ ਦੇ ਦਸਵੇਂ ਗੁਰੂ, ਦਸਵੇਂ ਪੀਰ ਦਾ ਸਿਰ ਅਸੀਂ ਵੱਢ ਕੇ ਦਿੱਲੀ ਤਖਤ ਤੇ ਪੇਸ਼ ਕਰਾਂਗੇ, ਪਰ ਕਿਸੇ ਦਾ ਹੀਆ ਨਹੀਂ ਪੈਂਦਾ ਕਿ ਗੜ੍ਹੀ ਦਾ ਦਰਵਾਜ਼ਾ ਤੋੜ ਕੇ ਅੰਦਰ ਚਲਾ ਜਾਵੇ। ਦੋ ਜਰਨੈਲ ਆਏ ਨੇ, ਪੌੜੀ ਲਾਈ ਹੈ, ਉਹਨਾਂ ਦਾ ਨਾਂ ਨਾਹਰ ਖਾਂ ਏ, ਗਣੀ ਖਾਂ ਏ। ਦੋਵਾਂ ਜਰਨੈਲਾਂ ਨੂੰ ਜਫਰਨਾਮੇ 'ਚ ਗੁਰੂ ਪਾਤਸ਼ਾਹ ਨੇ ਬੜਾ ਸੋਹਣਾ, ਉਹ ਸਾਰੇ ਆਪਾਂ ਅੱਲਾ ਯਾਰ ਖਾਂ ਜੋਗੀ ਦੇ ਵੀ ਬੋਲ ਸਾਰੇ ਸਾਨੂੰ ਚੇਤੇ ਨੇ। ਮੈਂ ਇਤਿਹਾਸ ਵੱਲ ਆਵਾਂ, ਇਹਨਾਂ ਦੋਵਾਂ ਜਰਨੈਲਾਂ ਨੂੰ ਗੁਰੂ ਸਾਹਿਬ ਨੇ ਤੇਗ ਦੀ ਭੇਟਾ ਚੜ੍ਹਾ ਦਿੱਤਾ। ਜਿਹੜਾ ਖਵਾਜਾ ਮਰਦੂਦ ਸੀ, ਉਹਨੇ ਕੰਧ ਦਾ ਆਸਰਾ ਲੈ ਕੇ ਥੱਲੇ ਲੁੱਕ ਗਿਆ। ਦੋ ਦੋ ਜਥਿਆਂ ਦੀ ਸ਼ਹਾਦਤ ਤੋਂ ਬਾਅਦ ਤੀਸਰਾ ਜਥਾ ਸਤਿਗੁਰੂ ਤੋਰਨ ਲੱਗੇ ਨੇ। ਸਤਿਗੁਰੂ ਦਾ ਵੱਡਾ ਸਾਹਿਬਜ਼ਾਦਾ, ਪੌਣੇ ਕੁ ਸਤਾਰਾਂ ਵਰਿਆਂ ਦੀ ਉਮਰ ਹੈ, ਵੱਡਾ ਫਰਜ਼ੰਦ ਲਖਤੇ ਜਿਗਰ ਬਾਬਾ ਅਜੀਤ ਸਿੰਘ ਸਾਹਿਬ, ਉਹਨੇ ਗਲ ਦੇ ਵਿੱਚ ਪੱਲਾ ਪਾ ਕੇ ਜਿਵੇਂ ਜੰਗ ਦੇ ਵਿੱਚ ਜਾਣ ਦੀ ਇਜਾਜ਼ਤ।